ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲੇ ਤੋਂ ਕਵਰ ਕਰ ਰਹੇ ਹਾਂ ਦੋਸਤੋ, ਤੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਆ। ਦੋ ਨਗ ਆ ਦੋਸਤੋ, ਦੋਨਾਂ ਦੀ ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਇੱਕ ਦੋਸਤੋ ਗੱਭਣ ਤੇ ਇੱਕ ਸੂਈ ਸਵਾਈ ਆ ਦੋਸਤੋ, ਦੋਵੇਂ ਪਹਿਲਾ ਸੂਆ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂ, ਬਹੁਤ ਵਧੀਆ ਜੀ।
ਠੀਕ ਆ। ਨਾਂ ਦੱਸ ਦੀ ਬਾਈ।
ਸਰਜੀਤ ਸਿੰਘ ਜੀ।
ਸਰਜੀਤ ਸਿੰਘ।
ਹਾਂਜੀ।
ਬਾਈ ਸਰਜੀਤ, ਇੱਕ ਵਾਰੀ ਨੰਬਰ ਵੀ ਦੱਸ ਦੀ।
ਨੰਬਰ ਛਿਆਨਵੇਂ ਪੰਜ ਇਕੱਤੀ ਤਰਵੰਜਾ ਪੰਜ ਸੌ ਅਠਵੰਜਾ ਜੀ।
ਛਿਆਨਵੇਂ ਪੰਜ ਇਕੱਤੀ ਤਰਵੰਜਾ ਪੰਜ ਸੌ ਅਠਵੰਜਾ।
ਅਠਵੰਜਾ ਜੀ।
ਠੀਕ ਆ। ਦੋ ਨਗ ਆ ਬਾਈ ਅੱਜ?
ਹਾਂ, ਦੋ ਨਗ ਜੀ ਸੇਲ ਵਾਲੀ।
ਠੀਕ ਆ। ਤੇ ਜੇ ਬਈ ਸਾਹਮਣੇ ਵਹਿੜ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਇਹ ਪਹਿਲਣ ਆ ਜੀ।
ਪਹਿਲਾ ਸੂਆ ਸੂਈ ਆ।
ਹਾਂ, ਚਾਰ ਦੰਦ ਵੱਛੀ ਆ।
ਮੂੰਹੋਂ ਚਾਰ ਦੰਦ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹਾਂ, ਇਹਨੂੰ ਹੋ ਗਏ ਦਸ ਬਾਰਾਂ ਦਿਨ ਸੂਈ ਨੂੰ।
ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂ, ਬੱਚਾ ਇਹਦੇ ਮਗਰ।
ਠੀਕ ਆ। ਤੇ ਦੁੱਧ ਬਾਈ ਕਿੰਨਾ ਇਸ ਵਕਤ?
ਦੁੱਧ ਬਾਈ ਹੋਊ ਤਾਂ ਬਾਈ ਬਾਈ ਕਿਲੋ ਹੀ, ਪਰ ਆਪਾਂ ਵੀਹ ਆਨੇ ਆ।
ਠੀਕ ਆ, ਠੀਕ ਠੀਕ ਆ। ਜਿਹੜਾ ਚਵਾ ਕੇ ਦੇ ਦੇਣਾ ਵੀਹ ਕਿਲੋ।
ਹਾਂ, ਜਿਹੜਾ ਜਿਹੜਾ ਹਾਂ ਮਿਣ ਕੇ ਦੇ ਦਿਆਂਗੇ ਆਪਾਂ।
ਠੀਕ ਹੈ, ਵੀਹ ਕਿਲੋ ਚਵਾ ਦਿਆਂਗੇ।
ਹਾਂ, ਚਵਾ ਦਿਆਂਗੇ ਜੀ।
ਤੇ ਦਿਨ ਦਸ ਬਾਰਾਂ ਹੋ ਗਏ।
ਦਸ ਬਾਰਾਂ ਦਿਨ ਹੋ ਗਏ ਸੂਈ।
ਠੀਕ ਆ। ਬੱਚਾ ਕੀ ਹੈ ਬਾਈ?
ਬੱਚਾ ਬੱਚਾ ਜੀ ਮਗਰ।
ਬੱਚਾ ਮਗਰ।
ਹਾਂ, ਆਪ ਮਗਰ।
ਲਓ ਬਈ ਵੇਖ ਸਕਦੇ ਆ, ਸੋਹਣੀ ਵਹਿੜ ਆ ਦੋਸਤੋ।
ਹਾਂ, ਦੇਖ ਲਓ।
ਜੇ ਗੱਲ ਕਰੀਏ ਕ੍ਰੋਸ ਅੰਗ ਦੇ ਵਿੱਚ ਆ, ਕੱਦ ਕਾਠ ਸੋਹਣਾ, ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ ਦੋਸਤੋ। ਬਾਈਆਂ ਦਾ ਵੀਹ ਲੀਟਰ ਦੁੱਧ ਤੁਹਾਨੂੰ ਚਵਾ ਕੇ ਦੇ ਦੇਣਾ, ਵੈਸੇ ਬਾਈ ਲੀਟਰ ਆ।
ਸੀਲ ਸਲੱਬ ਦੀ।
ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰਾ।
ਹਾਂ, ਸੀਲ ਸੂਲ ਦੀ ਕੋਈ ਐ ਨਹੀਂ।
ਬਾਕੀ ਨਾੜਾਂ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਉੱਤੇ, ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ। ਫਿਕਸ ਹਵਾਨਾ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਬਾਕੀ ਦੋਵੇਂ ਪਾਸਿਆਂ ਤੋਂ ਅਨੁਮਾਨ ਕਰਾ ਦੇਣਾ। ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਚੰਗੀ ਫੇਸ ਬਿਊਟੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਥੋੜਾ ਜਿਹਾ ਨਾ ਫਿੱਕੇ ਅੰਗ ਦੇ ਵਿੱਚ ਆ, ਜਿਹੜੇ ਵੀਰ ਤੋਂ ਆਈ ਹੈ ਦੋਸਤੋ, ਸੰਭਾਈ ਥੋੜੀ ਘੱਟ ਹੋਈ ਆ। ਤੇ ਬੱਚਾ ਦੋਸਤੋ ਆਹ ਵੇਖ ਸਕਦੇ ਆ, ਬਾਰਾਂ ਤੇਰਾਂ ਦਿਨਾਂ ਦਾ ਬੱਚਾ। ਤੇ ਬਾਈ ਖੋਲ ਲਾ, ਤੋਰ ਕੇ ਵਿਖਾ ਦਈਏ। ਲਓ ਵੀ ਖੋਲ ਕੇ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਵੇਖ ਸਕਦੇ ਆ, ਸ਼ਾਮ ਦਾ ਹੀ ਦੋਸਤੋ ਵੇਲਾ, ਚਵਾਈ ਦਾ ਦੋਸਤੋ ਲਗਭਗ ਘੰਟੇ ਡੇਢ ਘੰਟੇ ਤਾਈਂ ਚਵਾਈ ਹੋਣੀ ਹੈ ਇਹਦੀ। ਉਸ ਢੰਗ ਨਾਲ ਦੀ ਜੱਜਮੈਂਟ ਲਾਇਓ ਜੇ। ਕੱਦ ਕਾਠ ਦੋਸਤੋ ਪੂਰਾ ਵੱਡਾ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ, ਕਿਉਂਕਿ ਸੂਈ ਸਵਾਈ ਆ ਦੋਸਤੋ, ਤਸੱਲੀ ਤੁਸੀਂ ਕਰਨੀ ਹੈ, ਭਾਵੇਂ ਦੋ ਟਾਈਮ ਚੋ ਤਿੰਨ ਟਾਈਮ ਚੋ। ਮੁੱਲ ਕੀ ਕਰ ਦਾਂਗੇ ਬਈ ਇਹਦਾ?
ਮੁੱਲ ਬਾਈ ਇਹਦਾ ਜਾਇਜ਼ ਰੇਟ ਆ ਪਝੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ।
ਹਾਂ ਜੀ।
ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂਗਾ?
ਹਾਂ ਵੀ ਮਾਨਤਾਨ ਕਰ ਦਿਆਂਗੇ।
ਠੀਕ ਆ। ਲਓ ਵੀ ਪਝੱਤਰ ਹਜ਼ਾਰ ਰੁਪਈਆ ਰੇਟ ਆ ਇਹਦਾ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਦੋਸਤੋ, ਚਵਾਈ ਤੁਸੀਂ ਕਰਨੀ ਹੈ, ਭਾਵੇਂ ਦੋ ਟਾਈਮ ਕਰੋ ਤਿੰਨ ਟਾਈਮ ਕਰੋ, ਕਿਉਂਕਿ ਸੂਈ ਸਵਾਈ ਹੈ। ਇਸ ਤੋਂ ਅੱਗੇ ਦੋਸਤੋ ਗੱਭਣ, ਇਹਦੀ ਜਾਣਕਾਰੀ ਦਿਓ ਜੀ ਬਾਈ।
ਇਹ ਬਾਈ ਖੀਰੀ ਵੱਛੀ ਹੈ ਜੀ ਮੂੰਹ।
ਮੂੰਹੋਂ ਖੀਰੀ ਆ।
ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਲੈ ਜੂ ਬਾਈ?
ਇਹਦੇ ਬਾਈ ਜੀ ਬਾਰਾਂ ਮਹੀਨਾ ਜਿਹੜਾ ਦੇਸੀ ਬਾਰਾਂ ਨੂੰ ਪੂਰੇ ਜੀ।
ਠੀਕ ਆ, ਬਾਰਾਂ ਨੂੰ। ਕਿੰਨੇ ਕੁ ਦਿਨ ਅੰਦਾਜ਼ਾ ਆ?
ਹਾਂ, ਖਤਮ, ਯਾਨੀ ਕਿ ਅੱਜ ਬਾਰਾਂ ਦਿਨ ਹੀ ਰਹਿ ਗਏ ਤੇਰਾ।
ਬਾਰਾਂ ਦਿਨ ਰਹਿ ਗਏ।
ਹਾਂ, ਬਸ ਬਾਰਾਂ ਦਾ ਦਿਨ।
ਠੀਕ ਆ। ਤੇ ਬਈ ਇਹ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਜੀ ਮਾਂ ਦਾ ਰਿਕਾਰਡ ਤਾਂ ਪੈਂਤੀ ਛੱਤੀ ਕਿਲੋ ਦਾ ਜੀ, ਇਹਦੀ ਵੱਛੀ ਹੈ ਜੀ ਇਹ।
ਠੀਕ ਹੈ, ਠੀਕ ਆ।
ਹਾਂ,
ਤੇ ਇਹਦਾ ਕੀ ਅਨੁਮਾਨ ਕਰਦੇ ਵੀ ਕਿੰਨਾ ਕੁ ਪਾ ਦੂਗੀ?
ਇਹ ਮੇਰੇ ਹਿਸਾਬ ਵੀਹ ਪੱਚੀ ਦੇ ਆਰਾਮ ਨਾਲ ਪਾ ਦੂ।
ਵੀਹ ਪੱਚੀ ਦਿਨ। ਠੀਕ ਆ।
ਹਾਂ, ਵੀਹ ਤੇ ਪੱਚੀ ਦੇ ਵਿਚਾਲੇ ਜੀ।
ਲਓ ਵੀ, ਬਾਕੀ ਕੱਦ ਕਾਠ ਦੋਸਤੋ ਸੋਹਣਾ, ਮੂੰਹੋਂ ਬਾਈ ਖੀਰੀ ਦੱਸਦਾ।
ਖੀਰੀ ਆ, ਕੱਦ ਬਹੁਤ ਹੈ ਵੱਛੀ ਦਾ,
ਬਾਕੀ ਤੁਸੀਂ ਆਪਦੀ ਇੱਥੇ ਆ ਕੇ ਚੈੱਕ ਕਰ ਲਿਓ ਜੇ, ਜਾਂ ਦੋਸਤੋ ਆਪਦਾ ਵੀਡੀਓ ਕਾਲ ਤੇ ਚੈੱਕ ਕਰੋ ਜੇ, ਉਹ ਤੁਸੀਂ ਤਸੱਲੀ ਕਰਨੀ ਆ।
ਬੂਟੀ ਬੂਟੀ ਬਹੁਤ।
ਬਾਰਾਂ ਦਿਨਾਂ ਦੀ ਦੋਸਤੋ ਕੱਚੀ ਆ। ਹਵਾਨਾ ਇਹਦਾ ਵੀ ਤੁਹਾਨੂੰ ਵਿਖਾ ਦਿੰਨੇ ਆ। ਕੱਦ ਕਾਠ ਦੋਸਤੋ ਜਿਹੜੇ ਹਿਸਾਬ ਨਾਲ ਖੀਰੀ ਆ ਨਾ ਦੋਸਤੋ, ਬਹੁਤ ਸੋਹਣਾ ਕੱਦ ਕੀਤਾ ਹੋਇਆ, ਦੇਖ ਸਕਦੇ ਆ। ਬਈ ਛਾਂਗ ਜੀ ਚੱਲਦੀ ਤਾਂ ਨਹੀਂ?
ਨਾ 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 ਬਈ, ਇਹ ਮੂੰਹ ਹੀ।
ਠੀਕ ਹੈ, ਦੇਖ ਸਕਦੇ ਆ ਛਾਂਗ ਛੋਟੀ ਹੈਗੀ ਆ ਦੋਵੇਂ ਥਣਾਂ ਦੇ ਵਿਚਾਲੇ। ਤੇ ਬਾਕੀ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਆ ਆਪਦੀ, ਵੈਸੇ ਬਾਈ ਇਹਦਾ ਨਹੀਂ ਚੱਲਦੀ। ਫੇਸ ਬਿਊਟੀ ਚੰਗੀ ਹੈ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਦੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜਿਹੜੀ ਜੱਜਮੈਂਟ ਕਰਵਾਤੀ। ਬਾਕੀ ਦੋਸਤੋ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਖੋਲ੍ਹਣੀ, ਇਹ ਵੀ ਤੋਰ ਕੇ ਵਿਖਾ ਦਈਏ। ਲਓ ਵੀ ਦੋ ਨੰਬਰ ਪਹਿਲਾ ਸੂਆ ਵਹਿੜ ਸੂੰਦੀ ਆ ਤੇ ਬਾਰਾਂ ਦਿਨਾਂ ਦੀ ਕੱਚੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਸਾਰੀ ਕਰਵਾ ਦਿੰਦੇ ਆ ਦੋਸਤੋ, ਤੋਰ ਕੇ ਵਿਖਾ ਦਿੰਦੇ ਆ। ਫੈਕਸ ਹਵਾਨਾ ਬਹੁਤ ਸੋਹਣਾ ਦੋਸਤੋ। ਬਾਕੀ ਬਾਰਾਂ ਦਿਨਾਂ ਦੀ ਕੱਚੀ ਆ। ਜੇ ਗੱਲ ਕਰੀਏ ਦੋਸਤੋ, ਕੱਦ ਕਾਠ ਸੋਹਣਾ, ਮੂੰਹੋਂ ਖੀਰੀ ਆ। ਬਾਕੀ ਦੋਸਤੋ ਤੁਹਾਨੂੰ ਖੜੀ ਦਾ ਹਵਾਨਾ ਫੇਰ ਦੁਬਾਰੇ ਜੱਜਮੈਂਟ ਜਿਹੜੀ ਕਰਵਾ ਦਿੰਨੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਕਰ ਲਵੇ। ਤੇ ਬਾਈ ਇਹਦਾ ਕੀ ਮੁੱਲ ਕਰ ਦਿਆਂਗੇ?
ਇਹਦਾ ਮੁੱਲ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ।
ਹਾਂਜੀ।
ਕੋਈ ਮਾਨਤਾਨ ਹੋ ਜੂ ਬਈ?
ਹਾਂ, ਮਾਨਤਾਨ ਕਰਦੇ ਹਾਂ ਜੀ।
ਠੀਕ ਆ।
ਹਾਂ।
ਲਓ ਵੀ ਇਹਦਾ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜੂ। ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਦੋਸਤੋ। ਬਾਈ ਦਾ ਪਿੰਡ ਹੈਗਾ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ ਦੋਸਤੋ। ਦੋਨਾਂ ਨਗਾਂ ਦੀ ਜਾਣਕਾਰੀ ਬਾਈ ਤੋਂ ਤੁਹਾਨੂੰ ਲੈਤੀ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਤਸੱਲੀ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।